ਹਾਂਜੀ ਦੋਸਤੋ, ਆਪਾਂ ਸੁਣਿਆ ਸੀ ਕਿ ਭਰਾ ਭਰਾ ਦਾ ਵੈਰੀ ਹੈ, ਕੁੱਤਾ ਕੁੱਤੇ ਦਾ ਵੈਰੀ ਹੈ, ਪਰ ਇਹ ਦੇਖੋ, ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਹੈਰਾਨੀ ਹੋ ਜਾਣੀ। ਪਹਿਲਾਂ ਤਾਂ ਐਂ ਲੱਗਦਾ ਕਿ ਇਹ ਛਿਪਕਲੀ ਜਿਹੜੀ ਦੂਜੀ ਛਿਪਕਲੀ ਨੂੰ ਡਿੱਗਣ ਤੋਂ ਬਚਾ ਰਹੀ ਹੈ, ਪਰ ਪੂਰੀ ਵੀਡੀਓ ਦੇਖਿਓ, ਤੁਹਾਨੂੰ ਪਤਾ ਲੱਗ ਜਾਣਾ ਕਿ ਇਹ ਜਿਹੜੀ ਉੱਪਰਲੀ ਛਿਪਕਲੀ ਜਿਹੜੀ ਹੈ ਕਾਂਸ ਦੇ ਨਾਲ ਜੋ ਚਿਪਕੀ ਹੋਈ ਹੈ, ਦੇਖੋ ਕੀ ਕਰਦੀ ਹੈ। ਪੂਰੀ ਵੀਡੀਓ ਦੇਖਿਓ। ਦੇਖੋ, ਖਿੱਚ ਕੇ ਉੱਪਰ ਮੂੰਹ ਦੇ ਵਿੱਚ ਪਾ ਲਿਆ ਇਹਨੂੰ। ਇਹਨੂੰ ਅਸਲ 'ਚ ਖਾਣ ਦਾ ਯਤਨ ਕਰ ਰਹੀ ਹੈ। ਦੇਖੋ ਸਮਾਂ ਕੈਸਾ ਆ ਗਿਆ, ਇਸੇ ਨੂੰ ਕਲਯੁੱਗ ਕਹਿੰਦੇ ਨੇ। ਕਹਿੰਦੇ ਭਰਾ ਭਰਾ ਦਾ ਵੈਰੀ ਹੈ, ਦੇਖੋ ਆਪਣਿਆਂ ਨੂੰ ਕਹਿੰਦੇ ਖਾਣ ਨੂੰ ਫਿਰਦੀ ਹੈ। ਬਚਾਉਣਾ ਤਾਂ ਕੀ ਸੀ ਉਹਨੂੰ, ਕਹਿੰਦੇ ਨਿਗਲਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਕੀ ਤੁਸੀਂ ਆਪਣੇ ਵਿਚਾਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਕਮੈਂਟਾਂ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਵਿਚਾਰ।